ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ। ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਕੁਝ ਸਮੇਂ ਬਾਅਦ ਵਾਰ-ਵਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਹੈ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਮਾਨਵਜੋਤ ਸਿੰਘ ਪੁਰਵਾ, ਜਨਮ 21/2/1996, ਜਨਮ ਸਥਾਨ ਜਬਲਪੁਰ, ਐਮਪੀ, ਕਾਸਟ ਟੌਂਕ ਕਸ਼ੱਤਰੀਆ ਛੀਂਬਾ, ਕੱਦ 5 ਫੁੱਟ 10 ਇੰਚ, ਪੜ੍ਹਾਈ ਬੀਕਾਮ ਇੰਡੀਆ ਤੋਂ, PG diploma in IVM Canada ਤੋਂ। ਪਰਿਵਾਰ ਵਿੱਚ ਪਿਤਾ ਜਸਵੀਰ ਸਿੰਘ ਦਾ ਆਪਣਾ ਇਲੈਕਟ੍ਰੋਨਿਕ ਦਾ ਬਿਜ਼ਨਸ ਆ ਜਬਲਪੁਰ ਐਮਪੀ ਵਿੱਚ। ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਕੈਨੇਡਾ ਸਿਟੀਜ਼ਨ ਨੇ, ਜੌਬ ਮਾਈਕਰੋਬਾਇਓਲੋਜਿਸਟ ਦੀ। ਇੰਡੀਆ ਦਾ ਪਤਾ ਰੰਜੀ, ਜਬਲਪੁਰ, ਐਮਪੀ। ਲੜਕਾ ਕੈਨੇਡਾ ਸਿਟੀਜ਼ਨ ਆ, ਵੈਲ ਸੈਟਲਡ ਆ। ਲੜਕੇ ਦਾ ਕੈਨੇਡਾ ਸੈਲਵਰਨੇਵਿਟੀ ਵਿੱਚ ਆਪਣਾ ਘਰ ਹੈ ਤੇ job machine lead at MNC। ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ, ਪੱਗ ਬੰਨ੍ਹਦਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕੀ ਚਾਹੀਦੀ ਹੈ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਜਨਮ 2/1/2000, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਜਾਂ ਯੂਐਸਏ ਪੀਆਰ ਹੋਵੇ, ਲੜਕੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਇਹਨਾਂ ਦੇ ਏਰੀਏ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 26/1/2000, ਗੋਤ ਭੱਠਲ, ਪੜ੍ਹਾਈ ਪਲੱਸ 2 ਪਾਸ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਹੈ। ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ। ਜ਼ਮੀਨ 8 ਕਿੱਲੇ ਹੈ। ਇੰਡੀਆ ਦਾ ਪਤਾ ਲੁਧਿਆਣਾ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਕੰਮ ਆਟੋ ਮਕੈਨਿਕ ਦਾ। ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1/2/1990, ਕੱਦ 5 ਫੁੱਟ 9 ਇੰਚ, ਕਾਸਟ ਰਵਿਦਾਸੀਏ, ਪੜ੍ਹਾਈ ਐਮਏ, ਐਮਏ ਬੀਐਡ, MA BEd। ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ। ਲੜਕਾ ਵਧੀਆ ਸੁਭਾਅ ਦਾ ਹੈ। ਪਤਾ ਜਲੰਧਰ। ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਨੇ, ਦੋਨੋਂ ਵਿਆਹੀਆਂ ਨੇ। ਇੱਕ ਭਰਾ, ਉਹ ਵੀ ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂ ਆ। ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ। ਲੜਕਾ ਬੇਕਸੂਰ ਹੈ ਜੀ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਚਾਹੀਦੀ ਹੈ। ਐਸਸੀ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ। NRI ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ। ਵਟਸਐਪ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1992, ਕੱਦ 5 ਫੁੱਟ 3 ਇੰਚ, ਕਾਸਟ ਸਿੱਖ ਐਸਸੀ, ਪਤਾ ਪਟਿਆਲਾ, ਪੜ੍ਹਾਈ simple graduation plus steno, job government employee in excise department ਵਿੱਚ 2016 ਤੋਂ, ਸੈਲਰੀ 60,000। ਲੜਕੀ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ। ਲੜਕਾ ਭਾਵੇਂ ਸਰਦਾਰ ਹੋਵੇ, ਭਾਵੇਂ ਕਟਿੰਗ ਵਾਲਾ ਹੋਵੇ, ਲੜਕਾ ਪਟਿਆਲੇ ਤੋਂ ਹੀ ਹੋਵੇ ਤੇ ਗਵਰਨਮੈਂਟ ਜੌਬ ਕਰਦਾ ਹੋਵੇ। ਇਹਨਾਂ ਨੂੰ ਸਿੱਖ, ਰਾਜਪੂਤ ਜਾਂ ਰਵਿਦਾਸ ਸਿੱਖ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1992, ਕੱਦ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਜੱਟ ਸਿੱਖ, ਪਤਾ ਸ੍ਰੀ ਫਤਿਹਗੜ੍ਹ ਸਾਹਿਬ, ਇੰਡੀਆ ਤੋਂ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਲੜਕੇ ਦਾ ਇੱਕ ਭਰਾ USA ਵਿੱਚ ਹੈ, ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ, ਲੜਕਾ USA ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਇਹਨਾਂ ਨੂੰ ਸਿਰਫ ਜੱਟ ਸਿੱਖ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1993, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਡਿਪਲੋਮਾ ਤੇ ਡਿਗਰੀ, ਪਤਾ ਗੁਰਦਾਸਪੁਰ। ਕੰਮ ਖੇਤੀਬਾੜੀ, 8 ਕਿੱਲੇ ਸ਼ਹਿਰ ਵਿੱਚ ਜ਼ਮੀਨ, 4 ਕਿੱਲੇ ਪਿੰਡ ਵਿੱਚ ਜ਼ਮੀਨ, ਇੱਕ ਦੁਕਾਨ ਕਿਰਾਏ ਤੇ ਤੇ ਦੋ ਘਰ ਨੇ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਅੰਮ੍ਰਿਤਧਾਰੀ ਨੇ। ਲੜਕੇ ਦੀ ਛੋਟੀ ਭੈਣ ਆਸਟ੍ਰੇਲੀਆ ਵਿੱਚ ਨਰਸਿੰਗ ਆ, ਟੀਆਰ ਆ। ਇੱਕ ਛੋਟੇ ਭਰਾ ਨੇ ਇਟਲੀ ਜਾਣਾ ਤੇ ਦੋ ਚਚੇਰੀਆਂ ਭੈਣਾਂ ਨੇ, ਕੈਨੇਡਾ ਪੀਆਰ ਨੇ। ਲੜਕਾ ਵੈਸ਼ਨੂੰ ਗੁਰਸਿੱਖ ਹੈ ਤੇ ਅੰਮ੍ਰਿਤ ਵੀ ਛਕਣਾ ਹੈ। ਮੰਗ ਲੜਕੀ ਨੇ ਨਰਸਿੰਗ ਜਾਂ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ 6.5 ਬੈਂਡ ਆਸਟ੍ਰੇਲੀਆ, ਯੂਕੇ, ਕੈਨੇਡਾ ਲਈ ਹੋਣ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਉੱਪਰ ਹੋਵੇ ਜਾਂ ਲੜਕੀ ਨੇ ਪਲੱਸ 2 ਕੀਤੀ ਹੋਵੇ। ਲੜਕੀ ਘਰੇਲੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਹੋਵੇ, ਕੱਦ 5 ਫੁੱਟ 7 ਇੰਚ ਤੋਂ ਉੱਪਰ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ, ਕੋਈ ਜਾਤੀ ਬੰਧਨ ਨਹੀਂ। ਵਿਆਹ ਤੇ ਬਾਹਰ ਜਾਣ ਦਾ ਸਾਰਾ ਖਰਚਾ ਲੜਕੇ ਵਾਲਿਆਂ ਵੱਲੋਂ ਕੀਤਾ ਜਾਵੇਗਾ। ਸਕੀਆਂ ਭੈਣਾਂ ਲੜਕੀਆਂ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1998, ਕੱਦ 6 ਫੁੱਟ, ਪੜ੍ਹਾਈ ਪਲੱਸ 2, ਜੌਬ ਆਰਮੀ 'ਚ ਅਫਸਰ ਨੇ, ਇਹ ਗਵਰਨਮੈਂਟ ਜੌਬ ਕਰਦੇ ਨੇ। ਜ਼ਮੀਨ 5 ਕਿੱਲੇ ਆ, ਕਾਸਟ ਰਾਮਗੜ੍ਹੀਆ ਸਿੱਖ, ਪਤਾ ਗੁਰਦਾਸਪੁਰ। ਇੱਕ ਭਰਾ ਅਨਮੈਰਿਡ ਆ, ਜੌਬ ਕਰਦਾ, ਇੱਕ ਭੈਣ ਅਨਮੈਰਿਡ ਆ। ਲੜਕਾ ਵੈਸ਼ਨੂ ਹੈ ਤੇ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਲਾਨੌਰ ਤੋਂ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਜਨਮ 2002, ਕਾਸਟ ਰਾਮਗੜ੍ਹੀਆ ਸਿੱਖ, ਕੰਮ ਪ੍ਰਾਈਵੇਟ ਜੌਬ, ਤਨਖਾਹ 30,000 ਇੱਕ ਮਹੀਨੇ ਦੀ, ਜ਼ਮੀਨ 5 ਕਿੱਲੇ, ਇੱਕ ਭਰਾ ਗਵਰਨਮੈਂਟ ਜੌਬ, ਇੱਕ ਭੈਣ ਅਨਮੈਰਿਡ ਆ, ਲੜਕਾ ਸ਼ੁੱਧ ਵੈਸ਼ਨੂ ਆ ਤੇ ਸੋਹਣਾ ਸੁਨੱਖਾ, ਪਤਾ ਗੁਰਦਾਸਪੁਰ ਆ।
ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ ਜੀ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ, ਘਰ-ਬਾਰ ਸੰਭਾਲਣ ਵਾਲੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਲਾਨੌਰ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਗੋਲਡਸਮਿਥ ਮੇਹਰ ਰਾਜਪੂਤ, ਗੋਤ ਕਰਵਲ, ਜਨਮ 13/8/2000, ਕੱਦ 5 ਫੁੱਟ 10 ਇੰਚ, ਲੜਕਾ ਸ਼ੁੱਧ ਵੈਸ਼ਨੂ ਆ। Job government job in Canada Airlines airport ਤੇ। ਲੜਕਾ ਕੈਨੇਡਾ ਪੀਆਰ ਹੈ। ਪਿਤਾ ਰਿਟਾਇਰ ਪੰਜਾਬ ਐਜੂਕੇਸ਼ਨ ਗਵਰਨਮੈਂਟ ਜੌਬ ਤੋਂ, ਮਾਤਾ ਹਾਊਸ ਵਾਈਫ ਨੇ। ਇੱਕ ਭੈਣ ਗਵਰਨਮੈਂਟ ਜੌਬ ਇਨ ਕੈਨੇਡਾ 'ਚ, ਜ਼ਿਲ੍ਹਾ ਫਰੀਦਕੋਟ। ਮੰਗ ਲੜਕੀ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਲੜਕੀ ਵੈਲ ਐਜੂਕੇਟਡ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਅਰਸ਼ਦੀਪ ਸਿੰਘ, ਜਨਮ 7/1/2003, ਕੱਦ 6 ਫੁੱਟ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਚੋਂ 91% ਨੰਬਰ ਤੇ ਸਪੈਸ਼ਲ BST teacher ਦਾ ਕੋਰਸ, ਅੰਧ ਵਿਦਿਆਲਿਆ ਸ੍ਰੀ ਗੰਗਾਨਗਰ ਤੋਂ। ਪਿਤਾ ਕੁਲਵਿੰਦਰ ਸਿੰਘ ਬਿਜ਼ਨਸਮੈਨ ਨੇ, ਦਾਦਾ ਗਵਰਨਮੈਂਟ ਟੀਚਰ ਜੌਬ ਤੋਂ ਰਿਟਾਇਰ ਨੇ। ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਲੜਕੇ ਦੀਆਂ ਹਨੂਮਾਨਗੜ੍ਹ ਰੋਡ ਤੇ ਮੇਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ, ਇੱਕ ਕੋਠੀ, ਇੱਕ ਪਲਾਟ ਹੈ। ਪਤਾ ਸਦੂਲਸਹਰ ਅਬੋਹਰ। ਨਾਨਕਿਆਂ ਦਾ ਪਤਾ ਬਾਮ ਸ੍ਰੀ ਮੁਕਤਸਰ ਸਾਹਿਬ, ਗੋਤ ਮਾਨ। ਲੜਕਾ ਸੋਹਣਾ ਸੁਨੱਖਾ, ਸਾਰਾ ਪਰਿਵਾਰ ਰਾਧਾ ਸੁਆਮੀ ਹੈ। ਲੜਕੇ ਨੂੰ 13 ਕਿੱਲੇ ਜ਼ਮੀਨ ਹਾਈਵੇ ਰੋਡ ਤੇ ਆਉਂਦੀ ਹੈ। ਲੜਕੇ ਦੀ ਫੋਟੋ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਨਾਲ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ, ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22 ਤੋਂ 26 ਸਾਲ ਤੱਕ ਹੋਵੇ। ਲੜਕੀ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ, ਜਿਵੇਂ LDC, UDC, clerk ਜਾਂ ਗ੍ਰਾਮ ਸੇਵਕ, ਟੀਚਰ ਜਾਂ ਨਰਸ ਹੋਵੇ। ਲੜਕੀ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਅਬੋਹਰ, ਗਿੱਦੜਬਾਹਾ, ਸ੍ਰੀ ਗੰਗਾਨਗਰ, ਹਨੂਮਾਨਗੜ੍ਹ, ਕਰਨਪੁਰ, ਪਦਮਪੁਰ, ਵਿਜੇਨਗਰ, ਸਿੰਘਪੁਰਾ, ਰਾਏ ਸਿੰਘਪੁਰਾ, ਕਰੇਸੇ ਸਿੰਘਪੁਰਾ ਤੋਂ ਜੱਟ ਸਿੱਖ ਪਰਿਵਾਰ ਤੋਂ ਹੋਵੇ। ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਵੈਸ਼ਨੂ ਦਸਤਾਰਧਾਰੀ ਲੜਕਾ, ਜਨਮ 1997, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀ ਫਾਰਮੇਸੀ ਪੰਜਾਬ ਤੋਂ, ਫਾਰਮੇਸੀ ਅਸਿਸਟੈਂਟ USA ਤੋਂ। ਲੜਕੇ ਦਾ ਪਰਿਵਾਰ USA ਵਿੱਚ ਪੀਆਰ ਹੈ। ਇੰਡੀਆ ਦਾ ਪਤਾ ਫਰੀਦਕੋਟ ਆ। ਲੜਕੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੀਆਂ ਦੋ ਭੈਣਾਂ ਨੇ, ਭਰਾ ਕੋਈ ਨਹੀਂ। ਲੜਕਾ USA PR ਆ, ਵਧੀਆ ਜੌਬ ਆ, ਲੜਕਾ ਸੋਹਣਾ ਸੁਨੱਖਾ ਜੀ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਬੀਐਸਸੀ ਨਰਸਿੰਗ ਜਾਂ ਆਰਐਨ, ਬੀ ਫਾਰਮੇਸੀ ਜਾਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ USA ਜਾਂ ਕੈਨੇਡਾ ਤੋਂ ਹੋਵੇ, ਭਾਵੇਂ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਲੜਕੀ ਕੋਲੇ ਜਾਂ USA ਦਾ ਵਿਜ਼ਟਰ ਵੀਜ਼ਾ ਹੋਵੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਵੈਸ਼ਨੂ ਦਸਤਾਰ ਦਾ ਨਾਮ ਕੌਰ, ਵੈਸ਼ਨੂ ਲੜਕੀ, ਜਨਮ 1993, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ ਸੀਐਸ, ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਆ। ਲੜਕੀ ਦਾ ਪਰਿਵਾਰ ਯੂਐਸਏ ਪੀਆਰ ਆ, ਇੱਕ ਭੈਣ ਤੇ ਇੱਕ ਭਰਾ ਨੇ, ਜੱਦੀ ਸ਼ਹਿਰ ਫਰੀਦਕੋਟ ਆ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਤੇ ਯੂਐਸਏ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਵੀ ਉਹਨਾਂ ਕੋਲ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਵੈਸ਼ਨੂ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ, ਯੂਐਸਏ ਕੈਨੇਡਾ ਸਿਟੀਜ਼ਨ ਪੀਆਰ ਵੈਸ਼ਨੂ ਲੜਕਾ ਚਾਹੀਦਾ। ਸਿਆਟਲ, ਬੈਲਜੀਅਮ ਜਾਂ ਸਰੀ, ਵੈਨਕੂਵਰ, ਐਬਟਸਫੋਰਡ ਤੋਂ ਹੋਵੇ ਲੜਕਾ। ਵਟਸਐਪ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ, ਜਨਮ 1992, ਪੜ੍ਹਾਈ ਐਮਸੀਏ, ਪਤਾ ਗੁਰਦਾਸਪੁਰ। ਲੜਕੀ ਕੈਨੇਡਾ ਪੀਆਰ ਆ, ਥੋੜੇ ਸਮੇਂ ਤੋਂ ਤਲਾਕਸ਼ੁਦਾ। ਲੜਕੀ ਸੋਹਣੀ ਸੁਨੱਖੀ ਆ। ਮੰਗ ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕਿਸੇ ਵੀ ਲੜਕਾ ਚਾਹੀਦਾ, ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਲੜਕਾ ਸਿਰਫ ਕੈਨੇਡਾ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 4/10/1993, ਕੱਦ 5 ਫੁੱਟ 6 ਇੰਚ, ਜਨਮ ਦਾ ਸਮਾਂ 4:47 ਪੀਐਮ, ਜਨਮ ਸਥਾਨ ਖੰਨਾ, ਕਾਸਟ ਧੀਮਾਨ, ਗੋਤ ਗਟਹੋਰਾ ਤੇ ਗੋਂਦੇ, ਪੜ੍ਹਾਈ ਡਿਪਲੋਮਾ ਤੇ BTech electrical electronic plus MBA from UK ਤੋਂ। ਪਿਤਾ ਕਰਮ ਸਿੰਘ ਦਾ ਆਪਣਾ ਬਿਜ਼ਨਸ ਆ, ਮਾਤਾ ਟੀਚਰ ਨੇ, ਇੱਕ ਭੈਣ ਮੈਰਿਡ ਆ। ਲੜਕਾ ਯੂਕੇ ਵਿੱਚ ਵਰਕ ਪਰਮਿਟ ਤੇ ਹੈ, ਹੁਣ ਇੰਡੀਆ ਆਇਆ ਹੋਇਆ, ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਧੀਮਾਨ ਪਹਿਲ ਆ, ਬਾਕੀ ਲੜਕੀ ਉੱਚ ਕਾਸਟ ਦੀਆਂ ਸੰਪਰਕ ਕਰ ਸਕਦੀਆਂ ਨੇ। ਯੂਕੇ ਤੋਂ ਲੜਕੀ ਨੂੰ ਪਹਿਲ ਹੈ, ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਇੰਡੀਆ ਤੋਂ ਹੋਵੇ ਤਾਂ ਵਧੀਆ ਪੜ੍ਹੀ ਲਿਖੀ ਹੋਵੇ। ਇਹਨਾਂ ਦੇ ਮਾਤਾ ਤੇ ਪਿਤਾ ਦਾ ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸ਼ਰਮਾ, ਜਨਮ 25/10/1991, ਕੱਦ 5 ਫੁੱਟ 10 ਇੰਚ, ਕਾਸਟ ਬ੍ਰਾਹਮਣ, ਗੋਤ ਦਰਾਵਿੜ, ਇੰਡੀਆ ਦਾ ਪਤਾ ਨਕੋਦਰ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ ਯੂਰਪ ਵਿੱਚ ਸੈਟਲ ਹੈ, ਮੈਰਿਡ ਹੈ। ਲੜਕੇ ਕੋਲੇ ਵਧੀਆ ਜ਼ਮੀਨ ਆ, ਵਧੀਆ ਘਰ ਹੈ, ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਤੇ ਧਾਰਮਿਕ ਹੈ। ਲੜਕਾ ਕੈਨੇਡਾ ਵਿੱਚ ਸਿਟੀਜ਼ਨ ਹੈ। ਲੜਕੇ ਕੋਲੇ ਕੈਨੇਡਾ ਵਿੱਚ ਆਪਣਾ ਘਰ, ਗੱਡੀ ਅਤੇ ਵਧੀਆ ਕੰਮਕਾਰ ਹੈ। ਲੜਕਾ ਸੋਹਣਾ ਸੁਨੱਖਾ ਤੇ ਲੜਕਾ ਮੰਗਲੀਕ ਹੈ। ਮੰਗ ਇਹਨਾਂ ਨੂੰ ਵਧੀਆ ਚੰਗੇ ਧਾਰਮਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਕੈਨੇਡਾ ਪੀਆਰ ਲੜਕੀ ਨੂੰ ਪਹਿਲ ਹੈ, ਜੇ ਇੰਡੀਆ ਤੋਂ ਹੋਵੇ ਤਾਂ ਨਕੋਦਰ ਜਾਂ ਜਲੰਧਰ ਕਪੂਰਥਲੇ ਤੋਂ ਪਹਿਲ ਹੈ। ਲੜਕੀ ਮੰਗਲੀਕ ਤੇ ਸੋਹਣੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਉੱਪਰ ਹੋਵੇ, ਬ੍ਰਾਹਮਣ ਕਾਸਟ ਨੂੰ ਪਹਿਲ ਹੈ। ਬਾਕੀ ਖੱਤਰੀ, ਅਗਰਵਾਲ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 28 ਸਾਲ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਪਤਾ ਤਰਨਤਾਰਨ ਸਾਹਿਬ, ਪੜ੍ਹਾਈ ਮੈਟ੍ਰਿਕ। ਪਰਿਵਾਰ ਵਿੱਚ ਮਾਤਾ ਨੇ, ਪਿਤਾ ਨੇ, ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ। ਲੜਕਾ ਵੈਸ਼ਨੂ ਹੈ, ਜ਼ਮੀਨ 2 ਕਿੱਲੇ ਹੈ। ਲੜਕਾ ਡਰਾਈਵਰ ਦੀ ਜੌਬ ਕਰਦਾ, ਲੜਕਾ ਤਲਾਕਸ਼ੁਦਾ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ।
ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 22/4/1979, ਕੱਦ 5 ਫੁੱਟ 8 ਇੰਚ, ਗੋਤ ਖੱਟੜਾ, ਪੜ੍ਹਾਈ ਪਲੱਸ 2। ਲੜਕੇ ਦੀਆਂ ਦੋ ਭੈਣਾਂ ਨੇ, ਦੋ ਤੇ ਇੱਕ ਭਰਾ ਏ ਤੇ ਸਾਰੇ ਮੈਰਿਡ ਨੇ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਆ, ਪੀਆਰ ਦੀ ਫਾਈਲ 6 ਮਹੀਨੇ ਬਾਅਦ ਅਪਲਾਈ ਹੋਵੇਗੀ। ਲੜਕਾ ਤਲਾਕਸ਼ੁਦਾ ਤੇ ਦੋ ਬੱਚੇ ਨੇ, ਇੱਕ 14 ਸਾਲ ਤੇ ਇੱਕ 7 ਸਾਲ ਦਾ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਜਿਨ੍ਹਾਂ ਕੋਲੇ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਕੈਨੇਡਾ ਨੂੰ ਪਹਿਲ ਹੈ। ਇਸ ਨੰਬਰ ਤੇ ਵਟਸਐਪ ਰਾਹੀਂ ਤੁਸੀਂ ਕੈਨੇਡਾ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਜਨਮ 1984, ਪੜ੍ਹਾਈ ਪਲੱਸ 2, ਪਤਾ ਸ੍ਰੀ ਫਤਿਹਗੜ੍ਹ ਸਾਹਿਬ। ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ ਹੈ, ਲੜਕਾ ਵੀ ਬੈਲਜੀਅਮ ਪੀਆਰ ਆ। ਜ਼ਮੀਨ 10 ਕਿੱਲੇ, ਦੋਨਾਂ ਭਰਾਵਾਂ ਨੂੰ 5-5 ਕਿੱਲੇ ਆਉਂਦੀ ਹੈ। ਲੜਕਾ ਤਲਾਕਸ਼ੁਦਾ ਜੀ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤਲਾਕਸ਼ੁਦਾ ਜਾਂ ਵਿਧਵਾ ਬਿਨਾਂ ਬੱਚੇ ਤੋਂ ਲੜਕੀ ਚਾਹੀਦੀ ਹੈ। ਲੜਕੀ ਇੰਡੀਆ ਤੋਂ ਹੋਵੇ, ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਉਮਰ 30 ਸਾਲ ਤੋਂ ਉੱਪਰ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜਨਮ ਦਸੰਬਰ 1998, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ civil engineering degree, job civil engineer ਦੀ ਕੈਲਗਰੀ ਕੈਨੇਡਾ ਵਿੱਚ। ਲੜਕਾ ਕੈਨੇਡਾ ਪੀਆਰ ਆ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਪਿਤਾ ਗਵਰਨਮੈਂਟ ਜੌਬ ਕਰਦੇ ਨੇ, ਕੋਈ ਭੈਣ ਭਰਾ ਨਹੀਂ, ਇਕੱਲਾ ਲੜਕਾ। ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ, ਪਤਾ ਬਠਿੰਡਾ ਸਿਟੀ। ਲੜਕਾ ਸੋਹਣਾ ਸੁਨੱਖਾ, ਵਧੀਆ ਘਰ ਪਰਿਵਾਰ ਆ। ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ, ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 6/1/1994, ਕੱਦ 5 ਫੁੱਟ 8 ਇੰਚ, ਪੜ੍ਹਾਈ ਗ੍ਰੈਜੂਏਟ, ਡਿਪਲੋਮਾ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ ਇੰਜੀਨੀਅਰਿੰਗ, ਜੌਬ ਆਪਣਾ ਬਿਜ਼ਨਸ ਆ, ਸੈਲਰੀ 8 ਤੋਂ 10 ਲੱਖ, ਕਾਸਟ ਗੋਲਡਸਮਿਥ ਸਿੱਖ, ਲੜਕਾ ਵੈਜੀਟੇਰੀਅਨ ਆ, ਪਿਤਾ ਮੈਨੇਜਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਯੂਕੇ ਵਿੱਚ, ਇੱਕ ਭੈਣ ਅਨਮੈਰਿਡ ਆ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਗੋਲਡਸਮਿਥ ਜਾਂ ਕੋਈ ਵੀ ਜਨਰਲ ਹੋਵੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1992, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਮੈਡੀਕਲ, ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ, ਪੜ੍ਹਾਈ BSc nursing, job government job, registered nurse ਨੇ ਨਿਊਜ਼ੀਲੈਂਡ ਵਿੱਚ। ਲੜਕੀ ਨਿਊਜ਼ੀਲੈਂਡ ਪੀਆਰ ਆ। ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਆ, ਪਤਾ ਇੰਡੀਆ ਤੋਂ ਜਲੰਧਰ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਵਧੀਆ ਜੱਟ ਸਿੱਖ ਲੜਕਾ ਚਾਹੀਦਾ। ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ। ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਆ। ਲੜਕਾ ਨਸ਼ਾ ਰਹਿਤ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਕਰਦਾ ਹੋਵੇ, ਲੜਕਾ ਸੋਹਣਾ ਸੁਨੱਖਾ ਹੋਵੇ। ਵਟਸਐਪ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 21/12/1995, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜ੍ਹੀਆ ਸਿੱਖ, ਪੜ੍ਹਾਈ ਪਲੱਸ 2 ਤੇ ਜਿਮ ਟ੍ਰੇਨਰ ਅਤੇ ਨਿਊਟ੍ਰੀਸ਼ਨ ਸਪੈਸ਼ਲਿਸਟ ਦੇ ਕੋਰਸ, ਪਤਾ ਜਲੰਧਰ ਸ਼ਹਿਰ। ਪਰਿਵਾਰ ਵਿੱਚ ਪਿਤਾ ਪੰਜਾਬ ਸਰਕਾਰ ਵਿੱਚ ਐਸਡੀਓ ਨੇ, ਮਾਤਾ ਰਿਪਿਊਟਡ ਸਕੂਲ ਵਿੱਚ ਟੀਚਰ ਨੇ, ਇੱਕ ਛੋਟਾ ਭਰਾ ਐਮਬੀਏ ਕਰ ਰਿਹਾ, ਅਨਮੈਰਿਡ ਹੈ, ਭੈਣ ਕੋਈ ਨਹੀਂ ਹੈ। ਲੜਕੇ ਦੀ ਆਪਣੀ ਵਧੀਆ ਕੋਠੀ ਹੈ, ਫਲੈਟ ਹੈ, ਇੱਕ ਪਲਾਟ ਆ, ਇੱਕ ਦੁਕਾਨ ਹੈ। ਲੜਕਾ ਸੋਹਣਾ ਸੁਨੱਖਾ, ਕਲੀਨ ਸ਼ੇਵ, ਨਸ਼ਾ ਰਹਿਤ ਹੈ। ਕੰਮ ਲੜਕੇ ਦੀ ਆਪਣੀ ਜਿਮ ਆ, ਰਿਪਿਊਟਡ ਜਿਮ ਚੈਨ ਦੀ ਫਰਚੈਂਜੀ ਆ। ਆਮਦਨ 60 ਤੋਂ 70 ਹਜ਼ਾਰ ਇੱਕ ਮਹੀਨੇ ਦੀ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਪੜ੍ਹਾਈ ਘੱਟੋ ਘੱਟ ਪਲੱਸ 2 ਹੋਵੇ। ਰਾਮਗੜ੍ਹੀਆ ਕਾਸਟ ਨੂੰ ਪਹਿਲ ਹੈ, ਬਾਕੀ ਕਿਸੇ ਵੀ ਜਨਰਲ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਨਮੈਰਿਡ ਲੜਕੀ, ਜਨਮ 2/2/1983, ਪੜ੍ਹਾਈ ਐਮਏ, ਐਮਏ ਬੀਐਡ, ਕੱਦ 5 ਫੁੱਟ 5 ਇੰਚ, ਰੰਗ ਸਾਫ਼ ਆ, ਕਾਸਟ ਐਸਸੀ, ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਆ, ਕਾਲਜ ਵਿੱਚ ਲੈਕਚਰਰ ਆ, ਇੱਕ ਭੈਣ ਮੈਂਟਲੀ ਥੋੜਾ ਵੀਕ ਨੇ, ਇੱਕ ਭਰਾ ਅਨਮੈਰਿਡ ਆ, ਜੌਬ ਕਰਦਾ ਹੈ, ਪਰਿਵਾਰ ਜੌਬ ਕਰਦਾ ਹੈ, ਪਤਾ ਹੁਸ਼ਿਆਰਪੁਰ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ। ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ। ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ। ਐਸਸੀ ਕਾਸਟ ਨੂੰ ਪਹਿਲ ਹੈ। ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1997, ਕਾਸਟ ਜੱਟ ਸਿੱਖ, ਪਤਾ ਪਿੰਡ ਬੁਰਜ ਢਿਲਵਾਂ, ਜ਼ਮੀਨ 5 ਕਿੱਲੇ ਆ, ਕੰਮ ਖੇਤੀਬਾੜੀ ਆ, ਖੇਤੀਬਾੜੀ ਦੇ ਸੰਦ ਆਪਣੇ ਨੇ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇਕੱਲਾ ਲੜਕਾ, ਕੋਈ ਭੈਣ ਭਰਾ ਨਹੀਂ। ਵਧੀਆ ਘਰ ਪਰਿਵਾਰ ਆ, ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰ-ਬਾਰ ਸੰਭਾਲਣ ਲਈ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਵੱਲੋਂ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 10/12/1996, ਉਮਰ 28 ਸਾਲ, ਕਾਸਟ ਰਾਮਦਾਸੀਆ ਸਿੱਖ, ਕੱਦ 5 ਫੁੱਟ 6 ਇੰਚ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ ਡਿਗਰੀ ਤੇ ਡਿਪਲੋਮਾ ਕੀਤਾ ਹੋਇਆ ਇਹਨਾਂ ਨੇ। ਪਰਿਵਾਰ ਵਿੱਚ ਮਾਤਾ ਪਿਤਾ ਤੇ ਛੋਟੇ ਭੈਣ ਭਰਾ ਇੰਡੀਆ ਨੇ, ਛੋਟੇ ਭੈਣ ਭਰਾ ਹਨ। ਇੰਡੀਆ ਦਾ ਪਤਾ ਹੁਸ਼ਿਆਰਪੁਰ ਆ, ਲੜਕਾ ਯੂਕੇ ਵਿੱਚ ਹੈ। ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਲੜਕੀ ਯੂਕੇ ਵਿੱਚ ਹੋਵੇ, ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 17/11/1997, ਕਾਸਟ ਆਹਲੂਵਾਲੀਆ, ਕੱਦ 5 ਫੁੱਟ 8 ਇੰਚ, ਜਨਮ ਸਥਾਨ ਸ਼ਾਹਕੋਟ ਇੰਡੀਆ, ਗੋਤ ਵਾਲੀਆ, ਪੜ੍ਹਾਈ ਡਿਪਲੋਮਾ ਇਨ ਕੰਪਿਊਟਰ ਸਾਇੰਸ। ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਤੇ ਮਾਤਾ ਹਾਊਸ ਵਾਈਫ ਨੇ। ਇੱਕ ਛੋਟਾ ਭਰਾ ਕੈਨੇਡਾ ਪੀਆਰ ਹੈ। ਲੜਕੇ ਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਹੈ। ਲੜਕਾ ਕੈਨੇਡਾ ਸਿਟੀਜ਼ਨ ਹੈ। Job working in Rajpura Transport, long haul driver ਹੈ। ਇੰਡੀਆ ਦਾ ਪਤਾ ਸ਼ਾਹਕੋਟ ਜਲੰਧਰ ਹੈ। ਲੜਕਾ ਕਟਿੰਗ ਵਾਲਾ ਤੇ ਸੋਹਣਾ ਸੁਨੱਖਾ।
ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ। ਲੜਕੀ ਵੈਸ਼ਨੂੰ ਪਰਿਵਾਰ ਤੋਂ ਨਾ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਨੂੰ ਪਹਿਲ ਹੈ। ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਜਾਂ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੋਵੇ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਆਹਲੂਵਾਲੀਆ ਕਾਸਟ ਨੂੰ ਪਹਿਲ ਹੈ। ਬਾਕੀ ਖੱਤਰੀ ਜਾਂ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 30 ਸਾਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 9 ਇੰਚ, ਗੋਤ ਹੀਰ, ਪੜ੍ਹਾਈ ਪਲੱਸ 2 ਤੋਂ ਬਾਅਦ ਬੈਟਰੀ ਦਾ ਕੋਰਸ ਆ, ਕੰਮ ਖੇਤੀਬਾੜੀ ਦਾ, ਪਤਾ ਨੂਰ ਮਹਿਲ ਆ, ਜਲੰਧਰ। ਪਰਿਵਾਰ ਵਿੱਚ ਮਾਤਾ ਪਿਤਾ, ਤਿੰਨ ਭੈਣਾਂ ਨੇ, ਕੈਨੇਡਾ ਵਿੱਚ ਮੈਰਿਡ ਨੇ, ਭਰਾ ਕੋਈ ਨਹੀਂ ਆ। ਲੜਕੇ ਨੂੰ 20 ਕਿੱਲੇ ਜ਼ਮੀਨ ਆਉਂਦੀ ਹੈ, ਵਧੀਆ ਘਰ ਪਰਿਵਾਰ ਹੈ ਜੀ, ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਸੁਨੱਖੀ ਜੱਟ ਸਿੱਖ ਪਰਿਵਾਰ ਤੋਂ ਹੋਵੇ। ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 22/5/1999, ਕੱਦ 5 ਫੁੱਟ 5 ਇੰਚ, ਪੜ੍ਹਾਈ ਮੈਟ੍ਰਿਕ ਪਾਸ, ਜੌਬ ਟੂਲ ਤੇ ਡਾਈ ਫਿਟਰ ਦਾ। ਲੜਕੇ ਦੀ ਵਧੀਆ ਆਮਦਨ ਆ, ਗੋਤ ਵਿਰਦੀ, ਨਾਨਕੇ ਗੋਤ ਢਡਿਆਲ, ਪਿਤਾ ਚੰਨਣ ਸਿੰਘ, ਮਾਤਾ ਦਰਸ਼ਨ ਕੌਰ, ਦੋ ਭੈਣਾਂ ਨੇ, ਮੈਰਿਡ ਨੇ, ਇੱਕ ਭਰਾ, ਪਤਾ ਸਿਮਲਾਪੁਰੀ ਲੁਧਿਆਣਾ, ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਦਾਜ ਦੀ ਕੋਈ ਮੰਗ ਨਹੀਂ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ 30 ਸਾਲ, ਕੱਦ 5 ਫੁੱਟ 7 ਇੰਚ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਨੇ, ਭਰਾ ਵੀ ਪੰਜਾਬ ਪੁਲਿਸ ਵਿੱਚ ਹੈ। ਜੌਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ, ਜ਼ਮੀਨ 24 ਕਿੱਲੇ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੀ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 14 ਅਪ੍ਰੈਲ 1995, ਕਾਸਟ ਜੱਟ ਸਿੱਖ ਲਾਹੌਰੀਆ, ਗੋਤ ਬਿਰਕ, ਕੱਦ 6 ਫੁੱਟ, ਪੜ੍ਹਾਈ ਪਲੱਸ 2, ਜ਼ਮੀਨ 5 ਕਿੱਲੇ ਆ, 2 ਕਨਾਲ ਨੇ, ਕੰਮ ਡੈਰੀ ਫਾਰਮ ਦਾ, ਦੋ ਭੈਣਾਂ ਨੇ, ਮੈਰਿਡ ਨੇ, ਪਤਾ ਫੁੱਲੂ ਵਾਲਾ ਡੋਗਰਾ, ਬੁਢਲਾਡਾ, ਮਾਨਸਾ। ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਸੁਨੱਖੀ ਘਰੇਲੂ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2/7/1991, ਕਾਸਟ ਘੁਮਿਆਰ, ਗੋਤ ਸਰਸੋਏ, ਨਾਨਕੇ ਗੋਤ ਸੁਤੀ, ਪਤਾ ਨਕੋਦਰ, ਜ਼ਿਲ੍ਹਾ ਜਲੰਧਰ। ਕੰਮ ਲੜਕੇ ਦਾ ਆਪਣਾ ਭੰਗੜੇ ਦਾ ਗਰੁੱਪ ਹੈ। ਲੜਕੇ ਕੋਲੇ ਆਪਣੀ ਗੱਡੀ, ਡੀਜੇ ਦਾ ਕੰਮ ਵੀ ਹੈ। ਲੜਕਾ ਮਨੀਲਾ ਕੰਟਰੀ ਵਿੱਚ ਗਿਆ ਹੋਇਆ ਸੀ, ਹੁਣ ਵਾਪਸ ਆਇਆ ਹੋਇਆ। ਪਰਿਵਾਰ ਵਿੱਚ ਮਾਤਾ ਹਨ, ਪਿਤਾ ਐਕਸਪਾਇਰ ਨੇ, ਇੱਕ ਵੱਡਾ ਭਰਾ ਮਨੀਲਾ ਕੰਟਰੀ ਵਿੱਚ ਪੱਕਾ ਹੈ, ਦੋ ਭੈਣਾਂ ਨੇ, ਮੈਰਿਡ ਨੇ। ਲੜਕਾ ਸੋਹਣਾ ਸੁਨੱਖਾ, ਕੋਈ ਨਸ਼ਾ ਨਹੀਂ ਕਰਦਾ। ਵਿਆਹ ਤੋਂ ਬਾਅਦ ਲੜਕੇ ਨੇ ਬਾਹਰਲੀ ਕੰਟਰੀ ਲਈ ਵੀ ਅਪਲਾਈ ਕਰਨਾ ਹੈ। ਮੰਗ ਇਹਨਾਂ ਨੂੰ ਗਰੀਬ ਘਰ ਤੋਂ, ਘਰੇਲੂ ਪਰਿਵਾਰ ਤੋਂ, ਸਿੰਪਲ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਜਨਮ 1/12/1998, ਜਨਮ ਦਾ ਸਮਾਂ 2:25 PM, caste ਛੀਂਬੇ, ਕੱਦ 5 ਫੁੱਟ 6 ਇੰਚ, ਪੜ੍ਹਾਈ ਬੀਕਾਮ, ਕੰਮ ਮਨਿਆਰੀ ਦੀ ਦੁਕਾਨ ਆ। ਇੱਕ ਭਰਾ ਅਨਮੈਰਿਡ ਆ, ਪਤਾ ਰੋਪੜ ਆ। ਲੜਕਾ ਸੋਹਣਾ ਸੁਨੱਖਾ ਤੇ ਮੰਗਲੀਕ ਹੈ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਮੰਗਲੀਕ ਲੜਕੀ ਚਾਹੀਦੀ ਹੈ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਛੀਂਬੇ ਕਾਸਟ ਨੂੰ ਪਹਿਲ ਹੈ, ਬਾਕੀ ਹੋਰ ਉੱਚ ਕਾਸਟ ਦੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏਐਸ ਸੈਣੀ, ਜਨਮ 6/7/1998, ਕੱਦ 5 ਫੁੱਟ 10 ਇੰਚ, ਕਾਸਟ ਸਿੱਖ ਸੈਣੀ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਤੇ ਬੈਚਲਰ ਆਫ ਪ੍ਰੋਫੈਸ਼ਨਲ ਮੈਕਟ੍ਰੋਨਿਕਸ ਮਈ 2025 ਚ ਕੰਪਲੀਟ ਹੋਵੇਗਾ। ਲੜਕਾ ਸੋਹਣਾ ਸੁਨੱਖਾ। ਲੜਕੇ ਦੀਆਂ ਹੌਬੀਜ਼ ਨੇ ਯੋਗਾ, ਐਕਸਰਸਾਈਜ਼, ਸਾਈਕਲਿੰਗ, ਸਵਿਮਿੰਗ ਤੇ ਬਿਜ਼ਨਸ ਬੁੱਕਸ ਪੜ੍ਹਨਾ ਸ਼ੌਂਕ ਹੈ। ਲੜਕਾ ਨਸ਼ੇ ਤੋਂ ਰਹਿਤ ਹੈ। ਸੈਲਰੀ ਰੀਅਲ ਏਸਟੇਟ ਵਰਕ ਤੇ ਮਲਟੀਪਲ ਅਰਬਨ ਪ੍ਰਾਪਰਟੀ ਤੋਂ ਤੇ ਰੈਂਟਲ ਇਨਕਮ 80,000 ਤੋਂ ਪਲੱਸ ਆ। ਪਤਾ ਨੇੜੇ ਇੰਟਰਨੈਸ਼ਨਲ ਏਅਰਪੋਰਟ, ਦਿੱਲੀ। ਪਰਿਵਾਰ ਵਿੱਚ ਮਾਤਾ ਅਫਸਰ ਨੇ, ਪਿਤਾ ਪ੍ਰਾਪਰਟੀ ਡੀਲਰ ਹਨ। ਇੱਕ ਭੈਣ ਮੈਰਿਡ ਹੈ, ਕੈਨੇਡਾ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਸੁਨੱਖੀ, ਨਰਮ ਸੁਭਾਅ ਵਾਲੀ ਹੋਵੇ। ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ। ਲੜਕੀ ਸਿੱਖ ਸੈਣੀ ਜਾਂ ਜਨਰਲ ਕਾਸਟ ਤੋਂ ਹੋਵੇ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਚਨਾ ਤੱਗੜ, ਅਨਮੈਰਿਡ ਲੜਕੀ, ਕੱਦ 5 ਫੁੱਟ 2 ਇੰਚ, ਜਨਮ 2/11/1992, ਜਨਮ ਦਾ ਸਮਾਂ 7:34 PM, ਜਨਮ ਸਥਾਨ ਜਲੰਧਰ, ਕਾਸਟ ਟੌਂਕ ਕਸ਼ੱਤਰੀਆ ਛੀਂਬਾ, ਗੋਤ ਤੱਗੜ ਕਰੀਰ, ਪੜ੍ਹਾਈ ਐਮਐਸਸੀ ਮੈਥਮੈਟਿਕਸ, ਬੀਐਡ, ਪਤਾ ਲਾਡੋਵਾਲੀ ਰੋਡ, ਨੇੜੇ ਬੀਐਸਐਫ ਚੌਂਕ, ਜਲੰਧਰ। ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਭਾਵੇਂ ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਲੜਕਾ ਐਨਆਰਆਈ ਹੋਵੇ, ਕਿਸੇ ਵੀ ਕਾਸਟ ਦਾ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦਾ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੋਮਲ, ਕੱਦ 6 ਫੁੱਟ 2 ਇੰਚ, ਜਨਮ 2000, ਪੜ੍ਹਾਈ ਪਲੱਸ 2, ਬੀਏ ਤੇ 1 ਸਾਲ ਦਾ ਕੰਪਿਊਟਰ ਡਿਪਲੋਮਾ। ਲੜਕਾ ਕੈਨੇਡਾ ਬਰੈਂਪਟਨ ਵਿੱਚ ਵਰਕ ਪਰਮਿਟ ਤੇ ਹੈ। ਜੌਬ ਲੜਕਾ ਕੈਨੇਡਾ ਵਿੱਚ ਟਰੱਕ ਡਰਾਈਵਰ ਹੈ। ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ, ਕੋਈ ਭੈਣ ਭਰਾ ਨਹੀਂ। ਲੜਕਾ ਸੋਹਣਾ ਸੁਨੱਖਾ, ਪਤਾ ਪਾਇਲ, ਜ਼ਿਲ੍ਹਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 24 ਸਾਲ, ਗੋਤ ਛਾਨਣ, ਕਾਸਟ ਸੈਣੀ ਮੰਗਲੀਕ ਲੜਕਾ, ਕੱਦ 5 ਫੁੱਟ 4 ਇੰਚ ਹੈ, ਪੜ੍ਹਾਈ ਪਲੱਸ 2 ਆ। ਲੜਕੇ ਦੀ ਆਸਟ੍ਰੇਲੀਆ ਜਾਣ ਲਈ ਵੀਜ਼ਾ ਐਪਲੀਕੇਸ਼ਨ ਅਪਲਾਈ ਕੀਤੀ ਹੋਈ ਹੈ। ਜ਼ਮੀਨ 7 ਕਿੱਲੇ ਹੈ। ਪਰਿਵਾਰ ਵਿੱਚ ਤਿੰਨ ਭੈਣਾਂ ਨੇ, ਆਸਟ੍ਰੇਲੀਆ ਤੇ ਕੈਨੇਡਾ ਵਿੱਚ ਵੈਲ ਸੈਟਲਡ ਨੇ। ਪਤਾ ਹੁਸ਼ਿਆਰਪੁਰ ਆ। ਲੜਕਾ ਸੋਹਣਾ ਸੁਨੱਖਾ। ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ, ਪੜ੍ਹੀ ਲਿਖੀ। ਲੜਕੀ ਦੀ ਕਾਸਟ ਜੱਟ ਸੈਣੀ ਲੁਬਾਣਾ ਹੋਵੇ।
ਤੇ ਲੜਕੀ ਮੰਗਲੀਕ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ 27 ਸਾਲ, ਕਾਸਟ ਸੈਣੀ, ਗੋਤ ਬੋਲੇ, ਕੱਦ 5 ਫੁੱਟ 3 ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਯੂਐਸਏ ਵਿੱਚ ਹੈ, ਪਤਾ ਹੁਸ਼ਿਆਰਪੁਰ ਆ। ਲੜਕੀ ਸੋਹਣੀ ਸੁਨੱਖੀ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। ਕੈਨੇਡਾ, ਨਿਊਜ਼ੀਲੈਂਡ, ਯੂਐਸਏ, ਯੂਕੇ, ਆਸਟ੍ਰੇਲੀਆ, ਜਰਮਨੀ ਤੋਂ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਗਵਰਨਮੈਂਟ ਜੌਬ ਕਰਦਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ, ਲੁਬਾਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1997, ਕਾਸਟ ਜੱਟ ਸਿੱਖ, ਗੋਤ ਬਰਾੜ, ਕੱਦ 5 ਫੁੱਟ 7 ਇੰਚ, ਪੜ੍ਹਾਈ ਸਿਵਲ ਇੰਜੀਨੀਅਰਿੰਗ ਤੇ ਆਰਕੀਟੈਕਚਰ, ਪਤਾ ਮੋਗਾ। ਲੜਕਾ ਕੈਨੇਡਾ ਵਿੱਚ ਪੀਆਰ ਹੈ, ਜੌਬ ਸਟਰਕਚਰ ਡਿਜ਼ਾਈਨਰ ਤੇ ਟਰੱਕ ਡਰਾਈਵਰ ਦੀ। ਪਰਿਵਾਰ ਵਿੱਚ ਮਾਤਾ ਪਿਤਾ ਹਨ, ਮਾਤਾ ਪਿਤਾ ਕੋਲ ਕੈਨੇਡਾ ਦਾ ਸੁਪਰ ਵੀਜ਼ਾ। ਇੱਕ ਵੱਡਾ ਭਰਾ ਮੈਰਿਡ ਇੰਗਲੈਂਡ ਵਿੱਚ ਹੈ। ਜ਼ਮੀਨ 8 ਕਿੱਲੇ ਹੈ, ਦੋਨਾਂ ਭਰਾਵਾਂ ਨੂੰ 4-4 ਕਿੱਲੇ ਆਉਂਦੀ ਹੈ। ਲੜਕੇ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਲੜਕੇ ਦਾ ਅੰਮ੍ਰਿਤ ਨਹੀਂ ਛਕਿਆ ਪਰ ਪੱਗ ਬੰਨ੍ਹਦਾ। ਮੰਗ ਇਹਨਾਂ ਨੂੰ ਵਧੀਆ ਵੈਸ਼ਨੂ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਕੈਨੇਡਾ ਨੂੰ ਪਹਿਲ ਹੈ, ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਜਾਂ ਲੜਕੀ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ। ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਏ ਤੋਂ ਹੋਵੇ, ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਤੇ ਫਰੀਦਕੋਟ ਏਰੀਏ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਲੁਬਾਣਾ ਸਿੱਖ ਅੰਮ੍ਰਿਤਧਾਰੀ ਲੜਕਾ, ਪਤਾ ਗੁਰਦਾਸਪੁਰ, ਪੰਜਾਬ, ਜਨਮ 8/11/1994, ਪੜ੍ਹਾਈ ਬੀ ਫਾਰਮੇਸੀ ਜਲੰਧਰ ਸਿਟੀ ਤੋਂ, ਕਾਲਜ ਜਲੰਧਰ ਸਿਟੀ ਕਾਲਜ ਤੋਂ। ਲੜਕਾ ਕੈਨੇਡਾ ਪੀਆਰ ਹੈ, ਕੈਨੇਡਾ ਵਿੱਚ ਆਪਣਾ ਘਰ ਹੈ। ਜੌਬ ਐਨਸੀਆਰ ਐਟਲੂਸ ਕੰਪਨੀ ਵਿੱਚ ਕਸਟਮਰ ਇੰਜੀਨੀਅਰ ਨੇ ਇਹ। ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਤੇ ਇੱਕ ਭਰਾ ਮੈਰਿਡ ਨੇ, ਸਾਰੀ ਫੈਮਿਲੀ ਕੈਨੇਡਾ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਚਾਹੀਦੀ ਹੈ। ਲੜਕੀ ਦੀ ਪੜ੍ਹਾਈ ਗ੍ਰੈਜੂਏਟ ਹੋਵੇ, ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ ਲੜਕਾ, ਜਨਮ 1991, ਕੱਦ 5 ਫੁੱਟ 6 ਇੰਚ, ਪੜ੍ਹਾਈ ਬੀਏ, ਐਮਏ, ਐਮਫਿਲ, ਕਾਸਟ ਰਾਮਗੜ੍ਹੀਆ, ਪਤਾ ਸਮਾਣਾ, ਪਟਿਆਲਾ, ਜੌਬ ਪ੍ਰਾਈਵੇਟ ਜੌਬ ਕਰਦੇ ਨੇ ਜੀ ਲੜਕਾ। ਪਰਿਵਾਰ ਵਿੱਚ ਪਿਤਾ ਕਾਰਪੈਂਟਰ ਦਾ ਕੰਮ ਕਰਦੇ ਨੇ, ਮਾਤਾ ਐਕਸਪਾਇਰ ਨੇ, ਦੋ ਭੈਣਾਂ ਨੇ, ਮੈਰਿਡ ਨੇ, ਇੱਕ ਵੱਡਾ ਭਰਾ ਮੈਰਿਡ ਆ, ਭਰਾ ਦੀ ਜੌਬ ਕੀਰਤਨੀਆ ਜਥਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਰਾਮਗੜ੍ਹੀਆ ਹੀ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪਕ ਕੁਮਾਰ, ਅਨਮੈਰਿਡ ਲੜਕਾ, ਜਨਮ 29/12/1985, ਕੱਦ 5 ਫੁੱਟ 5 ਇੰਚ, ਪੜ੍ਹਾਈ BSc IT, diploma in art and craft, caste SC, job editor, semi government job ਆ। ਪਿਤਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਤਿੰਨ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਰ ਹੈ, ਇੱਕ ਭੈਣ ਅਨਮੈਰਿਡ ਹੈ, ਇੱਕ ਭੈਣ ਮੈਂਟਲੀ ਥੋੜਾ ਵੀਕ ਨੇ, ਪਤਾ ਹੁਸ਼ਿਆਰਪੁਰ ਹੈ। ਲੜਕਾ ਪਰਿਵਾਰ ਵਿੱਚ ਵੈਸ਼ਨੂ ਹੈ।
ਲੜਕਾ ਤੇ ਲੜਕੀ ਦਾ ਪਰਿਵਾਰ ਵੈਸ਼ਨੂ ਹੈ, ਬਿਆਸ ਤੋਂ ਨਾਮਦਾਨ ਮਿਲਿਆ ਹੋਇਆ ਪਰਿਵਾਰ ਨੂੰ। ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਲਈ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ। NRI ਸੰਪਰਕ ਨਾ ਕਰਨ ਜੀ। ਲੜਕੀ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਇਲਾਕਾ ਵੀ ਸੰਪਰਕ ਨਾ ਕਰਨ ਤੇ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 18/1/1992, ਕਾਸਟ ਛੀਂਬੇ, ਪਤਾ ਲੁਧਿਆਣਾ, ਕੱਦ 5 ਫੁੱਟ 7 ਇੰਚ, ਪਿਤਾ ਸੁਖਦੇਵ ਸਿੰਘ, ਗੋਤ ਫਰਵਾਹੀ, ਨਾਨਕੇ ਗੋਤ ਨਾਗੀ, ਪੜ੍ਹਾਈ ਮੈਟ੍ਰਿਕ ਪਾਸ, ਜੌਬ ਇਲੈਕਟ੍ਰੀਸ਼ੀਅਨ ਤੇ ਲੜਕਾ ਮੰਗਲੀਕ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰ-ਬਾਰ ਸੰਭਾਲਣ ਲਈ ਲੜਕੀ ਚਾਹੀਦੀ ਹੈ, ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਮੰਗ ਨਹੀਂ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਲੜਕੀ ਮੰਗਲੀਕ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਪੰਧੇਰ, ਜਨਮ 1990, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ MCA India ਤੋਂ, IT post graduate diploma Canada ਤੋਂ, IT company office ਵਿੱਚ ਵਧੀਆ ਜੌਬ ਕਰਦੇ ਨੇ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਪੀਆਰ ਹੈ, ਮੈਰਿਡ ਹੈ। ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਣ ਵਾਲਾ ਲੜਕਾ ਚਾਹੀਦਾ। ਲੜਕਾ ਨਸ਼ਾ ਰਹਿਤ ਹੋਵੇ, ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰਨ ਜੀ। ਇਹਨਾਂ ਨੂੰ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹ ਸਨ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਤੇ ਐਡ ਦੀ ਫੀਸ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਸਿਰਫ ਇੱਕ ਵਾਰ ਲਈ ਜਾਂਦੀ ਹੈ। ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।